ਸਾਧ ਸੰਗਤ, ਆਪਣੇ ਮਨ ਨੂੰ ਥੋੜਾ ਟਟੋਲ ਕੇ ਕਦੇ ਇਕੱਲੇ ਬੈਠ ਕੇ ਸੋਚਣਾ ਵੀ ਕਦੇ ਦੁਨੀਆ ਦਾ ਭਲਾ ਮੰਗਿਆ ਆਪਾਂ? ਗੁਰੂ ਗ੍ਰੰਥ ਸਾਹਿਬ ਸਾਹਮਣੇ ਕਦੇ ਬੇਨਤੀ ਕੀਤੀ ਹੋਵੇ, ਮਹਾਰਾਜ ਤੇਰੇ ਭਾਣੇ ਸਰਬੱਤ ਦਾ ਭਲਾ। ਆਪਣੀ ਮਹਾਂਪੁਰਖਾਂ ਅੱਗੇ, ਗੁਰੂ ਮਹਾਰਾਜ ਅੱਗੇ ਇਹੀ ਅਰਦਾਸ ਹੁੰਦੀ ਹੈ, ਮੈਨੂੰ ਆਹ ਮਿਲ ਜੇ, ਉਹ ਮਿਲ ਜੇ। ਅਰਦਾਸਾਂ ਹੀ ਨਹੀਂ ਪੂਰੀਆਂ ਹੁੰਦੀਆਂ ਸਾਰੀ ਉਮਰ। ਦੁਨੀਆ ਦੇ ਭਲੇ ਵਾਸਤੇ ਕਦੇ ਅੰਦਰੋਂ ਅਰਦਾਸ ਨਿਕਲੀ ਹੋਵੇ? ਉਹ ਜਿਹੜੀ ਅਰਦਾਸ ਹੈ ਨਾ ਸਾਧ ਸੰਗਤ ਦੁਨੀਆ ਦੇ ਭਲੇ ਦੀ, ਜਿਹੜਾ ਕੋਈ ਦੁਨੀਆ ਦੇ ਭਲੇ ਦੀ ਅਰਦਾਸ ਕਰਦਾ ਉਹਦਾ ਭਲਾ ਆਪਣੇ ਆਪ ਹੀ ਹੋ ਜਾਂਦਾ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਹੁਣ ਪ੍ਰਾਪਤੀ ਕਿਉਂ ਨਹੀਂ ਹੁੰਦੀ? ਆਪਾਂ ਭਜਨ ਨਹੀਂ ਕਰਨਾ ਚਾਹੁੰਦੇ। ਜੇ ਕਿਸੇ ਨੂੰ ਕਹਿ ਦੋ ਵੀ ਨਾਮ ਜਪ ਲਓ ਬਹਿ ਕੇ ਢਾਈ ਘੰਟੇ, ਹੁੰਦਾ ਨਹੀਂ ਜੀ। ਬਾਕੀ ਕੰਮ ਵੀ ਹੋ ਹੀ ਰਹੇ ਨੇ, ਆਪਾਂ ਕਰ ਰਹੇ ਹਾਂ। ਸਾਧ ਸੰਗਤ, ਪ੍ਰਾਪਤੀ ਉਦੋਂ ਤੱਕ ਨਹੀਂ ਹੋਣੀ ਜਦੋਂ ਤੱਕ ਆਪਾਂ ਨਾਮ ਜਪਣਾ ਸ਼ੁਰੂ ਨਹੀਂ ਕਰਦੇ। ਨਾਮ ਦੇ ਵਿੱਚ ਇੰਨੀ ਤਾਕਤ ਹੈ, ਇਹ ਬੁਰੇ ਪਾਸੇ ਤੋਂ ਚੰਗੇ ਪਾਸੇ ਲੈ ਜਾਂਦਾ ਇੱਕ ਛਿਨ ਦੇ ਵਿੱਚ।